ਕਸਟਮਰ ਆਉਂਦਾ ਆ, ਉਹ ਸੈਂਟਰ 'ਚ ਹੀ ਗੱਡੀ ਲਾ ਕੇ ਤੁਰ ਜਾਂਦਾ ਹੈ।
ਜੀ।
ਜੀ ਸਰ।
ਤੇ ਸੈਂਟਰ 'ਚ ਗੱਡੀ ਲਾਉਣ ਦੇ ਕਾਰਨ ਭਾਜੀ ਇੱਥੇ ਰਸ਼ ਜ਼ਿਆਦਾ ਹੋ ਜਾਂਦਾ। ਇੱਕ ਤਾਂ ਅੱਡੇ ਬਾਹਰ ਲਾਏ ਆ ਦੁਕਾਨਦਾਰਾਂ ਨੇ, ਫਿਰ ਉੱਪਰੋਂ ਆ ਐਕਟਿਵਾ ਵਗੈਰਾ ਲੱਗ ਗਈਆਂ ਭਾਜੀ, ਉਹਦੇ ਕਰਕੇ ਫਿਰ ਐਕਸੀਡੈਂਟ ਵਗੈਰਾ ਤੇ ਨਾਲੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਭਾਜੀ।
ਸਰ, ਤੁਸੀਂ ਕਸਟਮਰ ਨੂੰ ਰੋਕਦੇ ਨਹੀਂ ਜਦੋਂ ਅ, ਲਾਂਦਾ ਵਾ ਉਦੋਂ?
ਭਾਜੀ ਜਿੱਦਾਂ ਆਪਣੇ ਜਿੰਨੇ ਮੁੰਡੇ ਆ ਨਾ,
ਸਰ
ਹੂੰ
ਜਿਹੜਾ ਵੀ ਅਗਰ ਕਹਿੰਦਾ ਕਿਸੇ ਨੂੰ ਕਿ ਭਾਜੀ ਇੱਥੇ ਨਾ ਲਓ, ਪਾਰਕਿੰਗ 'ਚ ਲਗਾ ਲਓ,
ਸਰ ਜਿਹਨੂੰ ਕਹੀਏ ਅੱਗਿਓਂ ਸਾਨੂੰ
ਜੀ।
ਉਹ ਅੱਗੋਂ ਉਹਨਾਂ ਨਾਲ ਰੂਡਲੀ ਬੋਲਦੇ ਆ।
ਸਰ, ਤੁਸੀਂ ਇਸੇ ਗੱਲ ਪ੍ਰਸ਼ਾਸਨ ਨਾਲ ਇਹ ਗੱਲ ਕੀਤੀ ਤੁਸੀਂ?
ਭਾਜੀ ਕਈ
ਸਰ ਕਈ ਵਾਰੀ ਕੀਤੀ
ਕਿਉਂਕਿ ਪ੍ਰਸ਼ਾਸਨ ਨੂੰ ਵੀ ਸੰਯੋਗ ਤੁਹਾਡਾ, ਪ੍ਰਸ਼ਾਸਨ ਦਾ ਵੀ ਸੰਯੋਗ ਚਾਹੀਦਾ।
ਕਈ ਵਾਰੀ
ਤੁਸੀਂ ਇਸ ਬਾਰੇ ਗੱਲ ਕੀਤੀ?
ਨਹੀਂ ਨਹੀਂ, ਬਿਲਕੁਲ ਬਿਲਕੁਲ ਭਾਜੀ, ਆਹ ਤਾਂ ਗੱਲ ਤੁਹਾਡੀ ਸਹੀ ਹੈ, ਲੇਕਿਨ ਹੁਣ ਨਾਲ ਦੇ ਬੰਦੇ ਵੀ ਤਾਂ ਕੋਈ ਨਾ ਕੋਈ ਚੱਲਣਾ ਚਾਹੀਦਾ ਕਿ ਨਹੀਂ?
ਸਰ।
ਬਾਕੀ ਭਾਜੀ ਪ੍ਰਸ਼ਾਸਨ ਕਰ ਰਿਹਾ ਹੁਣ, ਵਧੀਆ ਕਰ ਰਿਹਾ ਭਾਜੀ, ਕੱਟੇ ਜਾਣਗੇ ਚਲਾਨ।
ਹੂੰ ਪਰ ਸਰ, ਦ- ਹੁਣੇ ਕਰਕੇ ਜਾਏਗਾ, ਫੇਰ ਇੱਥੇ ਦੇ ਇੱਥੇ ਹੀ ਹੋ ਜਾਏਗਾ।
ਚਲੋ ਭਾਜੀ, ਅਕਲ ਤਾਂ ਆਊਗੀ ਨਾ ਲੋਕਾਂ ਨੂੰ, ਸਮਝਦੇ।
ਜੀ।
ਚਲੋ ਪ੍ਰਸ਼ਾਸਨ ਜੋ ਵੀ ਕੰਮ ਕਰ ਰਿਹਾ ਬਹੁਤ ਵਧੀਆ ਕਰ ਰਿਹਾ ਮਹਾਰਾਜ, ਇਹ ਚਲਾਨ ਕੱਟੇ ਜਾਣਗੇ ਕੱਲ੍ਹ ਨੂੰ, ਗਾਂਹ ਤੋਂ ਅਗਲੇ ਬੰਦੇ ਨੂੰ ਅਕਲ ਤਾਂ ਆਊਗੀ।
ਜੀ। ਕੀ ਨਾਮ ਕੀ ਆਪਣਾ ਭਾਜੀ?
ਮੇਰਾ ਭਾਜੀ ਵਿਜੇਪਾਲ ਸਿੰਘ।
ਸਰ, ਕਿੱਥੇ ਸ਼ੋਪ ਆਪਣੀ?
ਆਪਣੀ ਭਾਜੀ ਏਸੀ ਮਾਰਕੀਟ ਰੈਣਕ ਬਾਜ਼ਾਰ।
ਸਰ, ਸੰਡੇ ਵਾਲੇ ਦਿਨ ਵੀ ਕਾਫੀ ਰਸ਼ ਹੁੰਦਾ। ਉਹ ਪਿਛਲੇ ਸੰਡੇ
ਕਰੋ।
ਪਿਛਲੇ ਸੰਡੇ ਵੀ ਸਰ ਇੱਕ ਬਾਹਰ ਬੈਰੀਏਟਰ ਲਗਾਏ ਗਏ ਸੀਗੇ, ਪਰ ਇਸ ਸੰਡੇ ਨਹੀਂ ਲੱਗੇ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਭਾਜੀ ਇੱਕ ਇੱਕ ਚੀਜ਼ ਤਾਂ ਆਹ ਆ, ਇੱਕ ਦੇਖੋ ਤੁਸੀਂ ਇੱਧਰੋਂ ਆਟੋ ਦੀ ਜਿੱਦਾਂ ਬੰਦ ਕੀਤੇ ਇੱਧਰੋਂ ਆਣੇ, ਲੇਕਿਨ ਆਟੋ ਭਾਜੀ ਨਾ ਸਿਨੇਮੇ ਵੱਲੋਂ ਜਾਂ ਇੱਧਰ ਮਲਾਪ ਚੌਂਕ ਵੱਲੋਂ ਪੂਰੇ ਆਟੋ ਅੰਦਰ ਆਉਂਦੇ ਆ, ਉਹਨਾਂ ਕਰਕੇ ਭਾਜੀ ਜ਼ਿਆਦਾ ਰਸ਼ ਹੈ।
ਹੂੰ ਹੂੰ ਜੀ।
ਮਤਲਬ ਇੱਧਰੋਂ ਬੰਦ ਕਰ ਦਿੱਤੇ ਜੋਤੀ ਚੌਂਕ ਵੱਲੋਂ, ਜਿਹੜੇ ਮਲਾਪ ਚੌਂਕ ਤੋਂ ਜਾਂ ਇੱਧਰੋਂ ਨਾਜ ਸਿਨੇਮੇ ਵੱਲੋਂ ਆ ਭਾਜੀ ਉਹ ਬੰਦ ਨਹੀਂ ਹੁੰਦੇ, ਉਹ ਆਟੋ ਬਹੁਤ ਜ਼ਿਆਦਾ ਇੱਥੇ ਵਸਦੇ।
ਥਾਣੇ ਵੱਲੋਂ ਪੁਲਿਸ ਜੁਆਇੰਟ ਆਪਰੇਸ਼ਨ ਕਰ ਰਹੀ ਹੈ ਤੇ ਅਸੀਂ ਰੈਗੂਲਰਲੀ ਇੱਥੇ ਵਿਜ਼ਿਟ ਕਰਦੇ ਰਵਾਂਗੇ ਤੇ ਜੋ ਤੁਹਾਡਾ ਕੰਸਰਨ ਹੈਗਾ, ਇਸ ਬਾਜ਼ਾਰ ਨੂੰ ਖੁੱਲ੍ਹਾ ਕਰਕੇ ਹੀ ਛੱਡਾਂਗੇ।
ਜੀ ਜੀ। ਸਰ, ਇੱਕ ਛੋਟਾ ਸਵਾਲ ਆ। ਮੈਡਮ ਵੱਲੋਂ ਪਿਛਲੇ ਅ, ਸ਼ਾਇਦ ਸੱਤ ਸਾਢੇ ਸੱਤ ਵਜੇ ਤਹਿ ਬਾਜ਼ਾਰੀ ਟੀਮ ਦੇ ਨਾਲ ਆ ਕੇ e-rickshaw ਦੇ ਵੀ ਚਲਾਨ ਕੱਟੇ ਗਏ ਸੀਗੇ, ਪਰ ਰੈ- ਅ, ਜੋਤੀ ਚੌਂਕ, ਅ, ਭਗਵਾਨ ਵਾਲਮੀਕ ਚੌਂਕ ਤੋਂ ਜਿਹੜੀ ਹੈ ਐਂਟਰੀ ਬੰਦ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ e-rickshaw ਵਾਲੇ ਆ ਮਿਲਾਪ ਚੌਂਕ ਤੋਂ ਜਾਂ ਇੱਧਰੋਂ ਨਾਸਿਰਮਾ ਰੋਡ ਤੋਂ ਅੰਦਰ ਆ ਜਾਂਦੇ ਆ, ਉਹਨਾਂ ਦੇ ਚਲਾਨ ਨਹੀਂ ਕੀਤੇ ਜਾਂਦੇ। ਕੀ ਕਰਨਾ?
ਨਹੀਂ ਭਾਜੀ, ਇਹ ਗੱਲ ਤੁਹਾਡੇ ਮਾਧਿਅਮ ਰਾਹੀਂ ਅੱਜ ਮੇਰੇ ਧਿਆਨ ਚ ਆਈ ਹੈ ਤੇ ਇਸ ਚੀਜ਼ ਤੇ ਬਿਲਕੁਲ ਕੰਮ ਕੀਤਾ ਜਾਵੇ।
ਜੀ, ਠੀਕ ਹੈ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ।
ਸਰ, ਜਿਵੇਂ ਕਿ ਈ ਰਿਕਸ਼ੇ ਈ ਰਿਕਸ਼ੇ ਕਰਕੇ ਹੀ ਬਾਜ਼ਾਰ ਦੇ ਵਿੱਚ ਕਾਫੀ ਰਸ਼ ਦੇਖਣ ਨੂੰ ਮਿਲਦਾ, ਉਸ ਨੂੰ ਕਿਵੇਂ ਰੋਕਿਆ ਜਾਵੇਗਾ?
ਭਾਜੀ, ਉਸ ਤੇ ਵੀ ਪਾਲਿਸੀ ਬਣਾਉਂਦੇ ਹਾਂ। ਅੱਜ ਤੁਸੀਂ ਸਾਡੇ ਨਾਲ ਇਹ ਗੱਲ ਸ਼ੇਅਰ ਕੀਤੀ ਹੈ, ਇਸ ਕੰਸਰਨ ਨੂੰ ਐਡਰੈਸ ਕੀਤਾ ਜਾਵੇ।